ਚੀਤੇ ਵਰਗੀ ਫੁਰਤੀ ਦੇ ਲਈ, ਚੀਲ ਵਰਗੀ ਨਿਗਾਹ ਦੇ ਲਈ, ਝੋਟੇ ਵਰਗੀ ਜਾਨ ਦੇ ਲਈ, ਲੂੰਬੜੀ ਵਰਗੇ ਤੇਜ਼ ਦਿਮਾਗ ਦੇ ਲਈ ਇਹ ਜੂਸ ਤਿਆਰ ਕਰਕੇ ਤੇ ਰੋਜ਼ਾਨਾ ਪੀਣਾ ਸ਼ੁਰੂ ਕਰ ਦਿਓ, ਆਪਣੇ ਬੱਚਿਆਂ ਨੂੰ ਪਿਆਉਣਾ ਸ਼ੁਰੂ ਕਰ ਦਿਓ, ਕਿਉਂਕਿ ਸਿਹਤ ਆ ਤਾਂ ਸਾਰਾ ਸੰਸਾਰ ਆ, ਸਿਹਤ ਗਈ ਤਾਂ ਸਾਰਾ ਸੰਸਾਰ ਆਪਣੇ ਲਈ ਖਤਮ ਹੋ ਜਾਂਦਾ। ਕਰਨਾ ਕੁਛ ਵੀ ਨਹੀਂ, ਚੀਕੂ ਨਹੀਂ ਹੁੰਦੇ ਚੀਕੂ ਫਰੂਟ, ਚੀਕੂ ਲੈ ਆਓ। ਅਸੀਂ ਚਾਰ ਚੀਕੂ ਲਏ ਆ। ਚਾਰ ਚੀਕੂਆਂ ਨੂੰ ਆਪਾਂ ਛਿੱਲ ਲੈਣਾ, ਚੀਕੂਆਂ ਨੂੰ ਆਪਾਂ ਛਿੱਲ ਲੈਣਾ ਅਤੇ ਇਹ ਬਣਦਾ ਬਹੁਤ ਆਸਾਨ ਆ, ਇਹਦੇ ਵਿੱਚ ਕੋਈ ਵੀ ਮਿਹਨਤ ਵਾਲੀ ਚੀਜ਼ ਹੈ ਨਹੀਂ ਗੀ। ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਅਤੇ ਇਹ ਦੱਸੋ ਵੀ ਇਹ ਵਾਲਾ ਨੁਸਖਾ ਤੁਹਾਨੂੰ ਪਹਿਲਾਂ ਪਤਾ ਸੀ ਕਿ ਨਹੀਂ ਪਤਾ ਸੀਗਾ। ਅਤੇ ਇਹ ਜਿਹੜੀ ਚੀਜ਼ ਅਸੀਂ ਦੱਸਾਂਗੇ ਤੁਹਾਨੂੰ, ਜੇ ਕੰਮ ਨਾ ਕਰੇ ਤਾਂ ਅਸੀਂ ਬੈਠੇ ਹਾਂ। ਹੁਣ ਵੀਡੀਓ ਦੇ ਥੱਲੇ ਤੁਸੀਂ ਲਿਖਣਾ ਵੀ ਤੁਹਾਨੂੰ ਫਾਇਦਾ ਕਿੰਨਾ ਹੋਇਆ। ਜੂਸ ਪੀ ਕੇ ਦੇਖੋ 4 ਦਿਨ, ਤੁਹਾਨੂੰ ਆਪੇ ਪਤਾ ਲੱਗ ਜੂ ਤੁਹਾਡੇ ਸਰੀਰ 'ਚ ਕੀ ਕੀ ਬਦਲਾਵ ਆਉਂਦੇ ਆ। ਐਂ ਆਪਾਂ ਚੀਕੂ ਛਿੱਲ ਲਏ, ਇਹਨਾਂ ਦੇ ਬੀਜ ਕੱਢ ਕੇ ਰੱਖ ਤੇ ਅੱਡ, ਅਤੇ ਆਪਾਂ ਜਿਹੜੇ ਇਹਨਾਂ ਦੇ ਛੋਟੇ ਛੋਟੇ ਪੀਸ ਕਰ ਲੈਣੇ ਆ ਇੱਦਾਂ ਏ, ਠੀਕ ਆ। ਜੇ ਬਿਮਾਰ ਬੰਦੇ ਨੂੰ ਤੁਸੀਂ ਦੇਖਿਆ ਵੀ ਡਾਕਟਰ ਕਹਿੰਦੇ ਹੁੰਦੇ ਵੀ ਇਹਨੂੰ ਚੀਕੂ ਖਵਾਓ, ਉਹ ਕਮਲੇ ਥੋੜ੍ਹੀ ਆ ਡਾਕਟਰ, ਉਹ ਕੋਈ ਗੱਲ ਆ ਇਹਨਾਂ ਦੇ ਵਿੱਚ ਤਾਂ ਹੀ ਕਹਿੰਦੇ ਆ ਨਾ। ਮਤਲਬ ਕਿ ਚੀਕੂਆਂ ਦੇ ਵਿੱਚ ਜੋ ਕੁਛ ਆ, ਵਿਟਾਮਿਨ ਇੰਨੇ ਆ ਨਾ ਯਾਰ ਇਹਦੇ 'ਚ, ਮੈਂ ਕਹਿੰਦਾ ਹੱਦ ਹੀ ਨਹੀਂ ਕੋਈ। ਵਿਟਾਮਿਨ, ਤਾਕਤਾਂ ਇਹਦੇ ਵਿੱਚ ਬਹੁਤ ਜ਼ਿਆਦਾ। ਇਹ ਗੁਣਕਾਰੀ ਫਰੂਟ ਆ, ਇਹ ਫਾਈਬਰ ਭਰਪੂਰ ਆ ਇਹ। ਤੁਸੀਂ ਦੇਖੋ ਵੀ ਇਹਨਾਂ ਨੇ ਪੀਸ ਕਰਕੇ ਆਪਾਂ ਇਹ ਗੜਵੀ ਇੱਕ ਜਿਵੇਂ ਭਾਂਡੇ ਦੇ ਵਿੱਚ ਆਪਾਂ ਪਾ ਲੈਣੀ ਅਤੇ 2 ਚਮਚੇ ਖੰਡ ਦੇ ਪਾ ਲਏ ਆਪਾਂ, ਠੀਕ ਆ, ਟੇਸਟ ਬਣਾਉਣ ਦੇ ਲਈ। ਜਿਵੇਂ ਸ਼ੇਕ ਬਣਨਾ ਨਾ, ਇਹ ਸ਼ੇਕ ਤੁਸੀਂ ਦੇਖਿਓ, ਇਹ ਜਿਹੜੇ ਆਪਾਂ ਡਰਾਈ ਫਰੂਟ ਭਿਉਂ ਕੇ ਰੱਖੇ ਸੀਗੇ, ਇੰਨੇ ਡਰਾਈ ਫਰੂਟਾਂ ਨੂੰ ਆਪਾਂ ਇਹਦੇ ਵਿੱਚ ਵਰਤਾਂਗੇ। ਇਹਦੇ ਵਿੱਚ ਜਿਹੜੇ ਬਦਾਮ ਆ, ਉਹਨਾਂ ਨੂੰ ਆਪਾਂ ਛਿੱਲ ਲੈਣਾ ਇਸ ਤਰ੍ਹਾਂ, ਕਿਉਂਕਿ ਬੱਚਿਆਂ ਦੇ ਜਦੋਂ ਮੂੰਹ 'ਚ ਛਿੱਲਾਂ ਜਿਹੀਆਂ ਆ ਜਾਂਦੀਆਂ ਤਾਂ ਉਹ ਉਹਨਾਂ ਨੂੰ ਅੱਛਾ ਨਹੀਂ ਲੱਗਦਾ। ਇਹਨਾਂ ਨੂੰ ਆਪਾਂ ਛਿੱਲ ਲੈਣਾ, ਠੀਕ ਆ ਦੋਸਤੋ। ਅਤੇ ਜਿਹੜੀਆਂ ਦਾਖਾਂ, ਉਹਨਾਂ ਨੂੰ ਆਪਾਂ ਇਸੇ ਤਰ੍ਹਾਂ ਉਹਦੇ ਵਿੱਚ ਪਾ ਲੈਣਾ ਜੂਸ ਦੇ। ਅਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਉਹ ਵੀ ਤੁਹਾਨੂੰ ਦੱਸਦੇ ਹਾਂ। ਅਤੇ ਜਦੋਂ ਤੁਸੀਂ ਪੀਓਗੇ ਨਾ ਇਹਨੂੰ, ਜਾਂ ਤੁਸੀਂ ਆਪਦੇ ਰਿਸ਼ਤੇਦਾਰ ਜਿਹੜੇ ਆਪਣੇ ਘਰੇ ਆਉਂਦੇ ਆ, ਉਹਨਾਂ ਨੂੰ ਕੋਕਾ ਕੋਲਾ ਦੀ ਥਾਂ 'ਤੇ ਜਾਂ ਠੰਡੇ ਦੀ ਥਾਂ 'ਤੇ ਆਹ ਚੀਜ਼ਾਂ ਪਿਆਓਗੇ, ਤਾਂ ਅਗਲਾ ਤੁਹਾਡਾ ਨਾ ਫੈਨ ਹੀ ਬਣ ਜੂਗਾ। ਘਰੇ ਜਾ ਕੇ ਸਲਾਹੂਗਾ ਤੁਹਾਨੂੰ ਦੋਸਤੋ ਉਹ ਵੀ ਅੱਜ ਸਾਡੀ ਸੇਵਾ ਬਹੁਤ ਕੀਤੀ ਆ ਉਹਨਾਂ ਨੇ, ਪਤਾ ਨਹੀਂ ਕਾਹਦਾ ਸ਼ੇਕ ਪਿਆ ਤਾ ਉਹਨਾਂ ਨੇ। ਅਤੇ ਲੋਕਾਂ ਦੀਆਂ ਨਾੜਾਂ ਬੜਕਣ ਲੱਗ ਜਾਂਦੀਆਂ ਜਦੋਂ ਆਹ ਪੀ ਲੈਂਦੇ ਆ। ਆਹ ਇੱਕ ਗਲਾਸ ਦੁੱਧ ਦਾ ਪਾ ਤਾ ਆਪਾਂ ਇਹਦੇ ਵਿੱਚ ਦੋਸਤੋ। ਅਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਚਮਚਾ ਜਿਹਾ ਮਾਰ ਕੇ ਹਿਲਾ ਜਿਹਾ ਲੈਣਾ ਅਤੇ ਬਾਅਦ 'ਚ ਆਪਾਂ ਗ੍ਰੈਂਡਰ ਨਹੀਂ ਹੁੰਦਾ, ਗ੍ਰੈਂਡਰ ਜਾਂ ਮਿਕਸੀ, ਜਿਨ੍ਹਾਂ ਦੇ ਘਰੇ ਮਿਕਸੀ ਆ, ਮਿਕਸੀ ਚਲਾ ਲਓ, ਨਹੀਂ ਗ੍ਰਾਈਂਡਰ ਤਾਂ ਅੱਜ ਕੱਲ੍ਹ ਹਰ ਇੱਕ ਘਰੇ ਆ ਯਾਰ। ਗ੍ਰਾਈਂਡਰ ਨਾਲ ਇਹਨੂੰ ਆਪਾਂ ਸ਼ੇਕ ਬਣਾ ਲੈਣਾ ਇਹਨੂੰ, ਠੀਕ ਆ। ਇਹਦਾ ਜੂਸ ਜਦੋਂ ਬਣ ਜੂਗਾ, ਦੇਖੋ ਇਹ ਪੂਰਾ ਗਾੜ੍ਹਾ ਗਾੜ੍ਹਾ ਜੂਸ ਬਣੂਗਾ। ਤੁਸੀਂ ਨਾ ਮੈਂਗੋ ਸ਼ੇਕ, ਬਨਾਨਾ ਸ਼ੇਕ ਹੀ ਪੀਤੇ ਆ, ਜੇ ਚੀਕੂ ਸ਼ੇਕ ਪੀ ਲਿਆ ਨਾ ਤਾਂ ਤੁਹਾਡੀ ਨਿਗਾਹ ਐਂ ਬਣ ਜਾਣੀ ਆ, ਸੂਈ 'ਚ ਧਾਗਾ ਨਾ ਤੁਸੀਂ, ਮੈਂ ਕਹਿੰਦਾ ਵੀ ਦੂਰੋਂ ਖੜ੍ਹ ਕੇ ਵੀ ਪਾ ਸਕਦੇ ਆ, ਤੁਹਾਨੂੰ ਨੇੜੇ ਲਿਆਉਣ ਦੀ ਲੋੜ ਵੀ ਨਹੀਂ ਹੈਗੀ। ਜਿਵੇਂ ਹੋਰ ਕੰਮ ਦੇਖ ਲਓ ਤੁਸੀਂ ਵੀ, ਜਿਵੇਂ ਲੋਕ ਕਹਿ ਦਿੰਦੇ ਆ ਵੀ ਤੈਨੂੰ ਸੂਰਜ ਦੀਂਹਦਾ? ਅਗਲਾ ਕਹਿੰਦਾ ਹਾਂ ਦੀਂਹਦਾ। ਅਗਲਾ ਕਹਿੰਦਾ ਹੋਰ ਕਿੰਨੀ ਕੁ ਨਿਗਾਹ ਚਾਹੀਦੀ ਹੈ ਤੈਨੂੰ, ਦਿਸੀ ਤਾਂ ਜਾਂਦਾ ਹੈ। ਇਹ ਤਾਂ ਸੀਗੀ ਹਾਸੇ ਦੀ ਗੱਲ। ਅਤੇ ਜਿਹੜਾ ਹੁਣ ਬਰਫ਼ ਵਾਲਾ ਪਾਣੀ ਇਹ ਆਪਾਂ ਡੋਲ੍ਹ ਦੇਣਾ, ਇਹ ਆਪਣੇ ਕਿਸੇ ਕੰਮ ਦਾ ਨਹੀਂ। ਆਪਾਂ ਇਕੱਲੀ ਬਰਫ਼ ਰੱਖ ਲਈ ਆ ਗਲਾਸਾਂ ਦੇ ਵਿੱਚ ਅਤੇ ਜਿਹੜਾ ਆਪਾਂ ਸ਼ੇਕ ਤਿਆਰ ਕੀਤਾ ਦੋਸਤੋ, ਇਹ ਆਪਾਂ ਇਹਨਾਂ ਗਲਾਸਾਂ ਦੇ ਵਿੱਚ ਪਾ ਲੈਣਾ, ਠੀਕ ਆ। ਇਹਨਾਂ ਗਲਾਸਾਂ ਦੇ ਵਿੱਚ ਸ਼ੇਕ ਪਾ ਲੈਣਾ ਅਤੇ ਡਿਜ਼ਾਇਨ ਦੇ ਵਾਸਤੇ ਆਪਾਂ ਜਿਹੜਾ ਉਹ ਥੋੜ੍ਹਾ ਜਿਹਾ ਇਹਦੇ ਵਿੱਚ ਡੈਕੋਰੇਸ਼ਨ ਕਰਾਂਗੇ ਇਹਨੂੰ ਆਪਾਂ, ਅਤੇ ਉਹਦੇ ਵਾਸਤੇ ਆਪਾਂ ਆਹ ਚੀਜ਼ਾਂ ਪਾਉਣੀਆਂ। ਦੇਖ ਲਿਆ, ਚੈਰੀ ਪਾ ਤੀ ਆਪਾਂ ਇੱਧਰ ਅਤੇ ਫਿਰ ਜਿਹੜਾ ਬਰੀਕ ਬਰੀਕ ਕੱਟ ਕੇ ਆਪਾਂ ਉਹ ਰੱਖਿਆ ਡਰਾਈ ਫਰੂਟ, ਉਹ ਥੋੜ੍ਹੇ ਥੋੜ੍ਹੇ ਉੱਤੇ ਗਏ ਰੱਖ ਦਿੰਦੇ ਡੈਕੋਰੇਸ਼ਨ ਵਾਸਤੇ, ਵੀ ਜਦੋਂ ਘਰੇ ਆਏ ਪ੍ਰਾਹੁਣੇ ਦੇਖਣ, ਰਿਸ਼ਤੇਦਾਰ ਦੇਖਣ ਅਤੇ ਉਹਨਾਂ ਦੇ ਪੈਰ ਹਿੱਲ ਜਾਣ ਅਤੇ ਜਦੋਂ ਘੁੱਟ ਭਰਨ ਨਾ ਦੋਸਤੋ, ਅਤੇ ਉਹ ਇੱਕ ਦੂਜੇ ਨੂੰ ਮੋਢੇ ਹੀ ਮਾਰੀ ਜਾਣ ਵੀ ਇਹ ਹੈ ਕੀ, ਪਹਿਲਾਂ ਐਂ ਦੱਸੋ। ਅਤੇ ਦੱਸਣਾ ਆਪਾਂ ਹੈ ਨਹੀਂ ਉਹਨਾਂ ਨੂੰ, ਕਿਉਂਕਿ ਨਹੀਂ ਤਾਂ ਅਗਲਾ ਘਰੇ ਬਣਾ ਕੇ ਪੀ ਲੂਗਾ, ਹੈਂ। ਅਤੇ ਜਿਹੜਾ ਬਾਹਲਾ ਹੀ ਬਾਹਲਾ ਹੀ ਕਹੀ ਜਾਵੇ ਨਾ ਵੀ ਤੁਸੀਂ ਇੰਨੀ ਸਵਾਦ ਚੀਜ਼ ਸੀਗੀ ਇਹ, ਦੱਸ ਤਾਂ ਦਿਓ ਯਾਰ ਕੀ ਸੀ ਇਹ, ਉਹਨੂੰ ਦੱਸਤਾ ਥੋੜ੍ਹਾ ਜਿਹਾ ਕੰਨ ਦੇ ਵਿੱਚ। ਠੀਕ ਹੈ ਦੋਸਤੋ, ਹੁਣ ਮੈਂ ਤੁਹਾਨੂੰ ਇਹ ਪੀ ਕੇ ਦਿਖਾਉਣਾ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਆ। ਹੁਣ ਜਦੋਂ ਇਹ ਘੁੱਟ ਭਰ ਦੇਣਾ ਆਪਾਂ ਇਹਦੀ, ਇਹ ਚਮਚਿਆਂ ਨਾਲ ਪੀਣ ਨੂੰ ਜੀਅ ਕਿਉਂ ਕਰਦਾ? ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਇਹ ਮੁੱਕ ਨਾ ਜਾਵੇ। ਜੇ ਮੁੱਕਦਾ ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਹੋਰ ਪੀਏ। ਤਾਂ ਕਰਕੇ ਇਹਨੂੰ ਚਮਚਿਆਂ ਦੇ ਨਾਲ ਪੀਓਗੇ ਨਾ, ਬਹੁਤ ਹੀ ਸਵਾਦ ਲੱਗੂਗਾ ਤੁਹਾਨੂੰ। ਸ਼ੇਅਰ ਕਰ ਦਿਓ।